ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪਹਿਲਾ। ਮਨ ਕਾ ਕਹਿਆ ਮਨਸਾ ਕਰੈ।
ਜੀ, ਮਨ ਕਾ ਕਹਿਆ, ਇੱਥੇ ਵਿਸਰਾਮ ਹੈ, ਮਨਸਾ ਕਰੈ।
ਇਹੋ ਮਨ ਪੁੰਨ ਪਾਪ ਉਚਰੈ।
ਹਾਂਜੀ, ਇਹੋ ਮਨ ਪੁੰਨ ਪਾਪ ਉਚਰੈ, ਕਸ ਕੇ ਬੋਲਣਾ।
ਮਾਇਆ ਮਦ ਮਾਤੇ ਤ੍ਰਿਪਤ ਨ ਆਵੈ, ਤ੍ਰਿਪਤ ਮੁਕਤ ਮਨ ਸਾਚਾ ਭਾਵੈ। ਤਨ ਧਨ ਕਲਤ,
ਕਲੱਤ ਕਸ ਕੇ ਬੋਲਣਾ।
ਤਨ ਧਨ ਕਲਤ ਸਭ ਦੇਖ ਅਭਿਮਾਨਾ, ਬਿਨ ਨਾਵੈ ਕਿਛ ਸੰਗ ਨ ਜਾਣਾ। ਰਹਾਉ। ਕੀਚਹਿ ਰਸ ਭੋਗ ਖੁਸ਼ੀਆ ਮਨ ਕੇਰੀ, ਧਨ ਲੋਕਾਂ ਤਨ ਭਸਮੈ ਢੇਰੀ।
ਧਨ ਲੋਕਾਂ, ਇੱਥੇ ਵਿਸਰਾਮ, ਤਨ ਭਸਮੈ ਢੇਰੀ।
ਖਾਕੂ ਖਾ ਕਰਲੈ ਸਭ ਫੈਲ, ਬਿਨ ਸਬਦੈ ਨਹੀਂ ਉਤਰੈ ਮੈਲ। ਗੀਤ ਰਾਗ ਘਨ ਤਾਲ ਸੇ ਕੂਰੇ।
ਗੀਤ ਰਾਗ ਘਾਨ, ਇੱਥੇ ਵਿਸਰਾਮ ਲਾਉਣਾ। ਤਾਲ, ਇੱਥੇ ਯਮਕ ਲਾ ਦੇਣੀ ਹੈ। ਸੇ ਕੂਰੇ, ਸੇ ਵੱਖਰਾ ਕਹਿਣਾ, ਕੂਰੇ ਵੱਖਰਾ ਕਹਿਣਾ, ਸੇ ਕੂਰੇ ਇਕੱਠਾ ਨਹੀਂ ਕਹਿ ਦੇਣਾ।
ਗੀਤ ਰਾਗ ਘਨ ਤਾਲ ਸੇ ਕੂਰੇ, ਤ੍ਰਿਹ ਗੁਣ ਉਪਜੈ ਬਿਨਸੈ ਦੂਰੇ। ਦੂਜੀ ਦੁਰਮਤ ਦਰਦ ਨ ਜਾਏ, ਛੂਟੈ ਗੁਰਮੁਖ ਦਾਰੂ ਗੁਣ ਗਾਏ। ਧੋਤੀ ਊਜਲ ਤਿਲਕ ਗਲ ਮਾਲਾ।
ਧੋਤੀ ਊਜਲ, ਇੱਥੇ ਵਿਸਰਾਮ, ਤਿਲਕ, ਇੱਥੇ ਯਮਕ ਲਾ ਦੇਣੀ ਹੈ, ਗਲ ਮਾਲਾ।
ਅੰਤਰ ਕ੍ਰੋਧ ਪੜਹਿ ਨਾਟਸਾਲਾ।
ਨਟ ਪਾਠ ਪ੍ਰਾਤਨ ਸਰੂਪਾਂ ਚ ਹੈ। ਅੰਤਰ ਕ੍ਰੋਧ, ਇੱਥੇ ਵਿਸਰਾਮ, ਪੜ੍ਹੈ ਨਟ ਸਾਲਾ।
ਅੰਤਰ ਕ੍ਰੋਧ ਪੜਹਿ ਨਾਟਸਾਲਾ।
ਪੜ੍ਹੈ ਨਟ ਸਾਲਾ, ਸਾਲਾ ਥੋੜਾ ਜਿਹਾ ਦਰਮਿਆਨਾ ਜਾਂ ਕਸ ਕੇ ਯਾਨੀ ਉਚਾਰਨ ਕਰਨਾ।
ਅੰਤਰ ਕ੍ਰੋਧ ਪੜਹਿ ਨਾਟਸਾਲਾ। ਨਾਮ ਵਿਸਾਰ ਮਾਇਆ ਮਦ ਪੀਆ, ਬਿਨ ਗੁਰ ਭਗਤ ਨਾਹੀ ਸੁਖ ਥੀਆ।
ਸੂਕਰ ਸੁਆਨ ਗਰਧਬ ਮੰਜਾਰਾ।
ਸੂਕਰ ਸੁਆਨ ਗਰਦਵ ਮੰਜਾਰਾ। ਹਾਂਜੀ।
ਸੂਕਰ ਸੁਆਨ ਗਰਧਬ ਮੰਜਾਰਾ। ਪਸ਼ੂ ਮਲੇਛ ਨੀਚ ਚੰਡਾਲਾ। ਗੁਰ ਤੇ ਮੋਹ ਫੇਰੇ ਤਿਨ ਜੋਨ ਭਵਾਈਐ। ਬੰਧਨ ਬਾਧਿਆ ਆਈਐ ਜਾਈਐ। ਗੁਰ ਸੇਵਾ ਤੇ ਲਹੈ ਪਦਾਰਥ। ਹਿਰਦੈ ਨਾਮ ਸਦਾ ਕਿਰਤਾਰਥ। ਸਾਚੀ ਦਰਗਹਿ ਪੂਛ ਨ ਹੋਏ। ਮਾਨੇ ਮਾਨੇ ਹੁਕਮ ਸੀਜੈ ਦਰ ਸੋਏ।
ਇਹ ਮਾਨੇ ਹੀ ਪਾਠ ਮੁੱਖ ਪਾਠ ਹੈ। ਕਈ ਪੋਥੀਆਂ 'ਚ ਮਾਨੈ ਦੁਲਾਵਾਂ ਨਾਲ ਆਇਆ, ਗੌਣੀ ਪਾਠ ਹੈ। ਮਾਨੇ ਹੁਕਮ ਸੀਜੈ ਦਰ ਸੋਏ।
ਸਤਿਗੁਰ ਮਿਲੈ ਤਾ ਤਿਸ ਕਉ ਜਾਣੈ। ਰਹਿ ਰਜਾਈ ਹੁਕਮ ਪਛਾਣੈ। ਹੁਕਮ ਪਛਾਣ ਸੱਚੈ ਦਰ ਵਾਸ। ਕਾਲ ਵਿਕਾਲ ਸ਼ਬਦ ਭਏ ਨਾਸ। ਰਹਿ ਅਤੀਤ ਜਾਣੈ ਸਭ ਤਿਸ ਕਾ। ਤਨ ਮਨ ਅਰਪੈ ਹੈ।
ਤਨ ਮਨ ਅਰਪੈ, ਇੱਥੇ ਵਿਸਰਾਮ।
ਤਨ ਮਨ ਅਰਪੈ ਹੈ ਇਹੋ ਜਿਸ ਕਾ। ਨਾ ਉਹ ਆਵੈ ਨਾ ਉਹ ਜਾਏ।
ਨਾ ਉਹ ਆਵੈ ਨਾ ਉਹ ਜਾਏ।
ਨਾਨਕ ਸਾਚੇ ਸਾਚ ਸਮਾਏ।
ਬਿਲਾਵਲ ਮਹੱਲਾ ਤੀਜਾ ਅਸ਼ਟਪਦੀ ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗ ਕਉਆ ਮੁਖ ਚੁੰਚ ਗਿਆਨ, ਅੰਤਰ ਲੋਭ ਝੂਠ ਅਭਿਮਾਨ। ਬਿਨ ਨਾਵੈ ਪਾਜ ਲਹਿਗ ਨਿਦਾਨ।
ਬਿਨ ਨਾਵੈ, ਇੱਥੇ ਵਿਸਰਾਮ। ਪਾਜ ਲਹਿਗ ਨਿਦਾਨ।
ਸਤਿਗੁਰ ਸੇਵ ਨਾਮ ਵਸੈ ਮਨ ਚੀਤ, ਗੁਰ ਭੇਟੇ ਹਰ ਨਾਮ ਚਿਤਾਵੈ।
ਚੇਤਾਵੈ।
ਚੇਤਾਵੈ।
ਗੁਰ ਭੇਟੇ ਹਰ ਨਾਮ ਚੇਤਾਵੈ।
ਗੁਰ ਭੇਟੇ ਹਰ ਨਾਮ ਚੇਤਾਵੈ।
ਇਕੱਠਾ ਹੀ ਬੋਲਣਾ, ਚੇਤਾਵੈ।
ਬਿਨ ਨਾਵੈ ਹੋਰ ਝੂਠ ਪ੍ਰੀਤ। ਰਹਾਉ। ਗੁਰ ਕਹਿਆ ਸਾਕਾਰ ਕਮਾਵਹੁ, ਸ਼ਬਦ ਚੀਨ ਸਹਿਜ ਘਰ ਆਵਹੁ। ਸਾਚੈ ਨਾਇ ਵਡਾਈ ਪਾਵਹੁ, ਆਪ ਨਾ ਬੂਝੈ ਲੋਕ ਬੁਝਾਵੈ।
ਹਾਂਜੀ, ਪੁੱਜਾਵੈ ਥੋੜਾ ਜਿਹਾ ਕਸ ਕੇ ਬੋਲਣਾ।
ਮਨ ਕਾ ਅੰਧਾ ਅੰਧ ਕਮਾਵੈ, ਦਰ ਘਰ ਮਹਿਲ ਠੌਰ ਕੈਸੇ ਪਾਵੈ। ਹਰ ਜੀਉ ਸੇਵੀਐ ਅੰਤਰ ਜਾਮੀ, ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ, ਤਿਸ ਨਾਲ ਕਿਆ ਚੱਲੈ ਪਹਿਨਾਮੀ।
ਤਿਸ ਨਾਲ ਇੱਥੇ ਵਿਸਰਾਮ। ਕਿਆ ਚੱਲੈ ਪਹਿਨਾਮੀ।
ਸਾਚਾ ਨਾਮ ਸਾਚੈ ਸ਼ਬਦ ਜਾਣੈ, ਆਪੈ ਆਪ ਮਿਲੈ ਚੂਕੈ ਅਭਿਮਾਨੈ। ਗੁਰਮੁਖ ਨਾਮ ਸਦਾ ਸਦਾ ਵਖਾਨੈ।
ਗੁਰਮੁਖ ਤੇ ਪਦ ਤੇ ਵਿਸਰਾਮ। ਗੁਰਮੁਖ ਨਾਮ ਸਦਾ ਸਦਾ ਵਖਾਨੈ।
ਸਤਿਗੁਰ ਸੇਵਿਐ ਦੂਜੀ ਦੁਰਮਤ ਜਾਈ, ਔਗਣ ਕਾਟ ਪਾਪਾ ਮਤ ਖਾਈ। ਕੰਚਨ ਕਾਇਆ ਜੋਤੀ ਜੋਤ ਸਮਾਈ, ਸਤਿਗੁਰ ਮਿਲਿਐ ਵੱਡੀ ਵਡਿਆਈ। ਦੁਖ ਕਾਟੈ ਹਿਰਦੈ ਨਾਮ ਵਸਾਈ, ਨਾਮ ਰਤੇ ਸਦਾ ਸੁਖ ਪਾਈ। ਗੁਰਮਤਿ ਮਾਨਿਆ ਕਰਨੀ ਸਾਰ, ਗੁਰਮਤਿ ਮਾਨਿਆ ਮੋਖ ਦੁਆਰ। ਨਾਨਕ ਗੁਰਮਤਿ ਮਾਨਿਆ ਪਰਵਾਰੈ ਸਾਧਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।